sukhpal khaira ਦੇ ਮਾਮਲੇ 'ਚ Bhagwant ਸਰਕਾਰ ਨੂੰ supreme court ਵੱਲੋਂ ਵੱਡਾ ਝਟਕਾ ਮਿਲਿਆ। Bhagwant ਸਰਕਾਰ ਵੱਲੋਂ sukhpal khaira ਦੀ ਜ਼ਮਾਨਤ ਰੱਦ ਕਰਾਉਣ ਲਈ supreme court 'ਚ ਪਟੀਸ਼ਨ ਪਾਈ ਗਈ ਸੀ। ਇਸ ਤੇ ਸੁਣਵਾਈ ਕਰਦੇ ਹੋਏ supreme court ਨੇ ਇਸ ਮਾਮਲੇ 'ਚ ਦਖਲ ਦੇਣ ਤੋਂ ਮਨਾ ਕਰ ਦਿੱਤਾ ਹੈ। ਕਾਂਗਰਸੀ ਲੀਡਰ sukhpal khaira ਤੇ ਐਨਡੀਪੀਐਸ ਦਾ ਮਾਮਲਾ ਦਰਜ ਹੈ, ਜਿਸ 'ਚ ਪਿਛਲੇ ਦਿਨੀ ਅਦਾਲਤ ਵੱਲੋਂ sukhpal khaira ਨੂੰ ਜ਼ਮਾਨਤ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਇੱਕ ਨਵਾਂ ਮਾਮਲਾ ਦਰਜ ਕਰ ਖੈਰਾ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਸੀ ਤੇ ਇਸ ਸਾਰੇ ਮਾਮਲੇ 'ਚ ਕਾਂਗਰਸੀ ਲੀਡਰਾਂ ਨੇ ਇਸ ਨੂੰ ਬਦਲਾਖੋਰੀ ਦੀ ਰਾਜਨੀਤੀ ਕਰਾਰ ਦਿੱਤਾ ਹੈ ਤੇ ਹੁਣ Bhagwant ਸਰਕਾਰ ਨੂੰ ਖੈਰਾ ਦੇ ਮਾਮਲੇ 'ਚ ਵੱਡਾ ਝਟਕਾ ਮਿਲਿਆ ਹੈ। sukhpal khaira ਦੇ ਮਾਮਲੇ 'ਚ Bhagwant ਸਰਕਾਰ ਨੂੰ supreme court ਵੱਲੋਂ ਵੱਡਾ ਝਟਕਾ ਮਿਲਿਆ। Bhagwant ਸਰਕਾਰ ਵੱਲੋਂ sukhpal khaira ਦੀ ਜ਼ਮਾਨਤ ਰੱਦ ਕਰਾਉਣ ਲਈ supreme court 'ਚ ਪਟੀਸ਼ਨ ਪਾਈ ਗਈ ਸੀ। ਇਸ ਤੇ ਸੁਣਵਾਈ ਕਰਦੇ ਹੋਏ supreme court ਨੇ ਇਸ ਮਾਮਲੇ 'ਚ ਦਖਲ ਦੇਣ ਤੋਂ ਮਨਾ ਕਰ ਦਿੱਤਾ ਹੈ। ਕਾਂਗਰਸੀ ਲੀਡਰ sukhpal khaira ਤੇ ਐਨਡੀਪੀਐਸ ਦਾ ਮਾਮਲਾ ਦਰਜ ਹੈ, ਜਿਸ 'ਚ ਪਿਛਲੇ ਦਿਨੀ ਅਦਾਲਤ ਵੱਲੋਂ sukhpal khaira ਨੂੰ ਜ਼ਮਾਨਤ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਇੱਕ ਨਵਾਂ ਮਾਮਲਾ ਦਰਜ ਕਰ ਖੈਰਾ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਸੀ ਤੇ ਇਸ ਸਾਰੇ ਮਾਮਲੇ 'ਚ ਕਾਂਗਰਸੀ ਲੀਡਰਾਂ ਨੇ ਇਸ ਨੂੰ ਬਦਲਾਖੋਰੀ ਦੀ ਰਾਜਨੀਤੀ ਕਰਾਰ ਦਿੱਤਾ ਹੈ ਤੇ ਹੁਣ Bhagwant ਸਰਕਾਰ ਨੂੰ ਖੈਰਾ ਦੇ ਮਾਮਲੇ 'ਚ ਵੱਡਾ ਝਟਕਾ ਮਿਲਿਆ ਹੈ। sukhpal khaira ਦੇ ਮਾਮਲੇ 'ਚ Bhagwant ਸਰਕਾਰ ਨੂੰ supreme court ਵੱਲੋਂ ਵੱਡਾ ਝਟਕਾ ਮਿਲਿਆ। Bhagwant ਸਰਕਾਰ ਵੱਲੋਂ sukhpal khaira ਦੀ ਜ਼ਮਾਨਤ ਰੱਦ ਕਰਾਉਣ ਲਈ supreme court 'ਚ ਪਟੀਸ਼ਨ ਪਾਈ ਗਈ ਸੀ। ਇਸ ਤੇ ਸੁਣਵਾਈ ਕਰਦੇ ਹੋਏ supreme court ਨੇ ਇਸ ਮਾਮਲੇ 'ਚ ਦਖਲ ਦੇਣ ਤੋਂ ਮਨਾ ਕਰ ਦਿੱਤਾ ਹੈ। ਕਾਂਗਰਸੀ ਲੀਡਰ sukhpal khaira ਤੇ ਐਨਡੀਪੀਐਸ ਦਾ ਮਾਮਲਾ ਦਰਜ ਹੈ, ਜਿਸ 'ਚ ਪਿਛਲੇ ਦਿਨੀ ਅਦਾਲਤ ਵੱਲੋਂ sukhpal khaira ਨੂੰ ਜ਼ਮਾਨਤ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਇੱਕ ਨਵਾਂ ਮਾਮਲਾ ਦਰਜ ਕਰ ਖੈਰਾ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਸੀ ਤੇ ਇਸ ਸਾਰੇ ਮਾਮਲੇ 'ਚ ਕਾਂਗਰਸੀ ਲੀਡਰਾਂ ਨੇ ਇਸ ਨੂੰ ਬਦਲਾਖੋਰੀ ਦੀ ਰਾਜਨੀਤੀ ਕਰਾਰ ਦਿੱਤਾ ਹੈ ਤੇ ਹੁਣ Bhagwant ਸਰਕਾਰ ਨੂੰ ਖੈਰਾ ਦੇ ਮਾਮਲੇ 'ਚ ਵੱਡਾ ਝਟਕਾ ਮਿਲਿਆ ਹੈ। sukhpal khaira ਦੇ ਮਾਮਲੇ 'ਚ Bhagwant ਸਰਕਾਰ ਨੂੰ supreme court ਵੱਲੋਂ ਵੱਡਾ ਝਟਕਾ ਮਿਲਿਆ। Bhagwant ਸਰਕਾਰ ਵੱਲੋਂ sukhpal khaira ਦੀ ਜ਼ਮਾਨਤ ਰੱਦ ਕਰਾਉਣ ਲਈ supreme court 'ਚ ਪਟੀਸ਼ਨ ਪਾਈ ਗਈ ਸੀ। ਇਸ ਤੇ ਸੁਣਵਾਈ ਕਰਦੇ ਹੋਏ supreme court ਨੇ ਇਸ ਮਾਮਲੇ 'ਚ ਦਖਲ ਦੇਣ ਤੋਂ ਮਨਾ ਕਰ ਦਿੱਤਾ ਹੈ। ਕਾਂਗਰਸੀ ਲੀਡਰ sukhpal khaira ਤੇ ਐਨਡੀਪੀਐਸ ਦਾ ਮਾਮਲਾ ਦਰਜ ਹੈ, ਜਿਸ 'ਚ ਪਿਛਲੇ ਦਿਨੀ ਅਦਾਲਤ ਵੱਲੋਂ sukhpal khaira ਨੂੰ ਜ਼ਮਾਨਤ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਇੱਕ ਨਵਾਂ ਮਾਮਲਾ ਦਰਜ ਕਰ ਖੈਰਾ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਸੀ ਤੇ ਇਸ ਸਾਰੇ ਮਾਮਲੇ 'ਚ ਕਾਂਗਰਸੀ ਲੀਡਰਾਂ ਨੇ ਇਸ ਨੂੰ ਬਦਲਾਖੋਰੀ ਦੀ ਰਾਜਨੀਤੀ ਕਰਾਰ ਦਿੱਤਾ ਹੈ ਤੇ ਹੁਣ Bhagwant ਸਰਕਾਰ ਨੂੰ ਖੈਰਾ ਦੇ ਮਾਮਲੇ 'ਚ ਵੱਡਾ ਝਟਕਾ ਮਿਲਿਆ ਹੈ। sukhpal khaira ਦੇ ਮਾਮਲੇ 'ਚ Bhagwant ਸਰਕਾਰ ਨੂੰ supreme court ਵੱਲੋਂ ਵੱਡਾ ਝਟਕਾ ਮਿਲਿਆ। Bhagwant ਸਰਕਾਰ ਵੱਲੋਂ sukhpal khaira ਦੀ ਜ਼ਮਾਨਤ ਰੱਦ ਕਰਾਉਣ ਲਈ supreme court 'ਚ ਪਟੀਸ਼ਨ ਪਾਈ ਗਈ ਸੀ।
ਇਸ ਤੇ ਸੁਣਵਾਈ ਕਰਦੇ ਹੋਏ supreme court ਨੇ ਇਸ ਮਾਮਲੇ 'ਚ ਦਖਲ ਦੇਣ ਤੋਂ ਮਨਾ ਕਰ ਦਿੱਤਾ ਹੈ। ਕਾਂਗਰਸੀ ਲੀਡਰ sukhpal khaira ਤੇ ਐਨਡੀਪੀਐਸ ਦਾ ਮਾਮਲਾ ਦਰਜ ਹੈ, ਜਿਸ 'ਚ ਪਿਛਲੇ ਦਿਨੀ ਅਦਾਲਤ ਵੱਲੋਂ sukhpal khaira ਨੂੰ ਜ਼ਮਾਨਤ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਇੱਕ ਨਵਾਂ ਮਾਮਲਾ ਦਰਜ ਕਰ ਖੈਰਾ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਸੀ ਤੇ ਇਸ ਸਾਰੇ ਮਾਮਲੇ 'ਚ ਕਾਂਗਰਸੀ ਲੀਡਰਾਂ ਨੇ ਇਸ ਨੂੰ ਬਦਲਾਖੋਰੀ ਦੀ ਰਾਜਨੀਤੀ ਕਰਾਰ ਦਿੱਤਾ ਹੈ ਤੇ ਹੁਣ Bhagwant ਸਰਕਾਰ ਨੂੰ ਖੈਰਾ ਦੇ ਮਾਮਲੇ 'ਚ ਵੱਡਾ ਝਟਕਾ ਮਿਲਿਆ ਹੈ।